ਵਿਦੇਸ਼ਾਂ 'ਚ ਵਸਦੇ ਪੰਜਾਬੀਆਂ ਤੇ ਹਮਲੇ, ਜਾਨੋਂ ਮਾਰਨ ਦੀਆਂ ਘਟਨਾਵਾਂ ਦਾ ਸਿਲਸਿਲਾ ਲਗਾਤਾਰ ਵੱਧਦਾ ਜਾ ਰਿਹਾ ਹੈ। ਅਮਰੀਕਾ ਰਹਿੰਦੇ 60 ਸਾਲਾ ਪੰਜਾਬੀ ਦਾ ਅਣਪਛਾਤੇ ਵਿਅਕਤੀ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਛਾ ਗਈ। ਪਰਿਵਾਰ ਦਾ ਵਿਲਾਪ ਦੇਖਿਆ ਨਹੀਂ ਜਾ ਰਿਹਾ, ਹਰ ਕਿਸੇ ਦੀਆਂ ਅੱਖਾਂ ਨਮ ਨੇ। ਦਰਅਸਲ ਅਮਰੀਕਾ ਦੇ ਲਾਈਨਵੁੱਡ ਸ਼ਹਿਰ ਦੇ ਵਿੱਚ ਸਟੋਰ ਤੇ ਕੰਮ ਕਰਦੇ 60 ਸਾਲਾ ਤੇਜਪਾਲ ਨੂੰ ਅਣਪਛਾਤੇ ਵਿਅਕਤੀ ਨੇ ਗੋਲੀਆਂ ਦੇ ਨਾਲ ਭੁੰਨ ਦਿੱਤਾ, ਜਿਸ ਕਾਰਨ ਮੌਕੇ ਤੇ ਉਸ ਦੀ ਮੌਤ ਹੋ ਗਈ। 60 ਸਾਲਾ ਤੇਜਪਾਲ ਸਿੰਘ ਪੰਜਾਬ ਦੇ ਨਕੋਦਰ ਦੇ ਪਿੰਡ ਸ਼ੰਕਰ ਦਾ ਰਹਿਣ ਵਾਲਾ ਸੀ, ਜੋ ਲੰਬੇ ਸਮੇਂ ਤੋਂ ਅਮਰੀਕਾ ਵਿੱਚ ਆਪਣੀ ਫੈਮਿਲੀ ਦੇ ਨਾਲ ਰਹਿ ਰਿਹਾ ਹੈ। ਇਸ ਸਾਰੀ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ।
ਪਿਛਲੇ 25 ਸਾਲ ਤੋਂ ਸੇਮ ਸਟੋਰ 'ਤੇ ਕੰਮ ਕਰਦੇ ਸੀਗੇ ਅਤੇ ਆਪਣੀ ਰੈਗੂਲਰ ਰੂਟੀਨ ਦੇ ਨਾਲ ਜਿੰਨੇ ਵਜੇ ਸਵੇਰ ਨੂੰ ਉੱਠਦੇ ਸੀਗੇ, ਕੰਮ 'ਤੇ ਜਾਂਦੇ ਸੀਗੇ, ਉਸੇ ਹਿਸਾਬ ਨਾਲ ਗਏ। 4 ਹੀ ਘੰਟੇ ਕੰਮ ਕਰਨ ਜਾਣਾ ਸੀਗਾ ਸੰਡੇ ਨੂੰ ਅਤੇ 5 o'clock store open ਕੀਤਾ ਅਤੇ 5:30 'ਤੇ ਹੈਪਨ ਹੋ ਗਈ ਆ। ਕੋਈ ਅਰਾਊਂਡ 5:15 ਮਾਸਕ ਪਾਇਆ ਹੋਇਆ, ਕੈਪ ਪਾਈ ਹੋਈ ਬੰਦਾ ਅੰਦਰ ਆਇਆ ਅਤੇ ਉਹਨਾਂ ਨੂੰ ਸ਼ੂਟ ਕਰਕੇ ਅਤੇ ਉਹ ਚਲਾ ਗਿਆ। ਅਤੇ ਹਾਲੇ ਤੱਕ ਕੁਛ ਨਹੀਂ ਪਤਾ ਸਾਨੂੰ ਕਿ ਇਨਵੈਸਟੀਗੇਟ ਕਰ ਰਿਹਾ ਸਾਰਾ ਕੁਛ।
I'm the son to the victim who was shot at the gas station on 148th and Highway 99. His name is Tejpal Singh. He's been working there for 25 plus years, and he was just going to go on with his regular day schedule. And he went to work. He opened the shop at 5 o'clock. Then 5:30, the accident happened, or incident happened, where the banda in just a mask and a cap, he shot and he left. And we don't know exactly what's happening. The investigation's still going on.
ਦੱਸ ਦਈਏ ਕਿ ਪੁਲਿਸ ਸੀਸੀਟੀਵੀ ਵੀਡੀਓ ਦੇ ਆਧਾਰ ਤੇ ਪੂਰੇ ਕੇਸ ਦੀ ਜਾਂਚ ਕਰ ਰਹੀ ਹੈ ਤੇ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਭਰੋਸਾ ਦਿੱਤਾ ਜਾ ਰਿਹਾ ਹੈ। Bureau report, mini pocket.